ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਬਹੁਤ ਜ਼ਿਆਦਾ ਇੰਪੋਰਟੈਂਟ ਡੇ ਦੇ ਲਈ ਤਿਆਰ ਹੋ ਰਹੇ ਹਾਂ। ਲਓ, ਆਪਾਂ ਹੋ ਗਏ ਹਾਂ ਤਿਆਰ ਤੇ ਬੈਠ ਗਏ ਹਾਂ ਗੱਡੀ ਦੇ ਵਿੱਚ। ਜਿੰਦ ਕਹਿੰਦੀ, "ਮੰਮਾ, ਮੈਂ ਤੁਹਾਡੀ ਬੁੱਕਲ ਦੇ ਵਿੱਚ ਹੀ ਬੈਠਣਾ।" ਮੈਂ ਕਿਹਾ, "ਚਲੋ ਆ ਜਾ ਪੁੱਤ।" ਇਹਦੇ ਪਾਪਾ ਡਰਾਈਵ ਕਰ ਰਹੇ ਸੀਗੇ, ਉਹਨਾਂ ਨੂੰ ਅਸੀਂ ਡਰਾਈਵਰ ਬਣਾ ਛੱਡਿਆ। ਫਿਰ ਅਸੀਂ ਪਹੁੰਚ ਗਏ ਫ ਜਿੱਥੇ ਫੋਟੋ ਕਰਵਾਉਣੀ ਸੀ। ਅੱਜ ਬਹੁਤ ਜ਼ਿਆਦਾ ਇੰਪੋਰਟੈਂਟ ਡੇ ਹੈ, ਜਿਸ ਲਈ ਅਸੀਂ ਬਹੁਤ ਵੇਟ ਕੀਤੀ ਆ। ਜਿੰਦ ਦੇ ਪਾਪਾ ਬੈਠ ਗਏ ਫਿਰ ਫੋਟੋ ਕਰਵਾਉਣ ਦੇ ਲਈ। ਪਹਿਲਾਂ ਉਹ ਕਹਿੰਦੇ, "ਮੇਰੀ ਵਾਰੀ ਆਊਗੀ।" ਮੈਂ ਕਿਹਾ, "ਚਲੋ ਠੀਕ ਹੈ, ਤੁਸੀਂ ਕਰਵਾ ਲਓ ਪਹਿਲਾਂ ਫੋਟੋ।" ਫਿਰ ਉਹਨਾਂ ਨੇ ਚੈੱਕ ਕੀਤੀ ਵੀ ਕਿਵੇਂ ਦਾ ਲੱਗ ਰਿਹਾ ਮੈਂ। ਫਿਰ ਆ ਗਈ ਮੇਰੀ ਵਾਰੀ। ਆਪਾਂ ਵੀ ਸ਼ੀਸ਼ੇ ਵਿੱਚ ਪਹਿਲਾਂ ਚੈੱਕ ਕੀਤਾ ਆਪਣੇ ਆਪ ਨੂੰ ਵੀ ਸੋਹਣੇ ਲੱਗ ਰਹੇ ਹਾਂ ਅਸੀਂ। ਫਿਰ ਮੈਂ ਫੋਟੋ ਕਰਵਾਉਣ ਦੇ ਲਈ ਰੈਡੀ ਸੀ, ਪਰ ਫੋਟੋਗ੍ਰਾਫਰ ਕਹਿ ਰਹੀ ਸੀ ਕਿ ਤੁਹਾਡੇ ਵਾਲ ਥੋੜ੍ਹੇ ਸੈੱਟ ਨਹੀਂ ਹੈਗੇ। ਫਿਰ ਵਿਚਾਰੀ ਨੇ ਉਹਨੇ ਮੇਰੇ ਵਾਲ ਸੈੱਟ ਕਰਕੇ ਦਿੱਤੇ। ਫਿਰ ਮੈਂ ਫੋਟੋ ਲਈ ਰੈਡੀ ਹੋ ਗਈ। ਇਸ ਤਰ੍ਹਾਂ ਅਸੀਂ ਫੋਟੋਆਂ ਕਰਵਾਈਆਂ। ਤੁਸੀਂ ਵੀ ਦੱਸਿਓ ਕਿ ਉਹ ਇੰਪੋਰਟੈਂਟ ਡੇ ਕੀ ਸੀ ਸਾਡੇ ਲਈ। ਗੈਸ ਕਰਿਓ ਸਾਰੇ ਜਾਣੇ। ਨੈਕਸਟ ਵੀਡੀਓ ਦੇ ਵਿੱਚ ਮੈਂ ਰਿਵੀਲ ਕਰੂੰਗੀ ਉਹ ਇੰਪੋਰਟੈਂਟ ਡੇ ਕੀ ਸੀ। Thank you.